ਓ ਯਾਰ, ਅੱਜ ਸਾਲਿਆ ਕੰਮ ਕੋਈ ਹੈ ਨਹੀਂ ਆ। ਉਹ ਭੈਣ ਚੋ ਕੰਮ ਨਾ ਕਰ, ਜਿਹੜਾ 2 ਮਹੀਨੇ ਤੋਂ ਫੋਨ ਕਰਨ ਡਿਆ ਵਾ।
ਯਾਰ, ਉਹ ਕੰਮ ਬੜਾ ਕਹਿਣ ਡਿਆ, ਕਹਿੰਦਾ ਕੰਮ ਹੀ ਬੜੀ ਸਾਡੀ ਹਵੇਲੀ ਚ।
ਤੇ ਸਾਲਿਆ ਕੋਈ ਨਹੀਂ, ਹੁਣ ਕਿਹੜਾ ਕੋਈ ਕੰਮ ਅੱਜ?
ਯਾਰ, ਉਹਨੂੰ ਫੋਨ ਕਰੀਏ ਯਾਰ।
ਫੋਨ ਹੀ ਸਾਲਿਆ 2 ਮਹੀਨੇ ਤੋਂ ਫੋਨ ਕਰਨ ਡਿਆ, ਉਹਨੇ ਛਿੱਤਰ ਹੀ ਮਾਰਨੇ, ਫੋਨ ਕੀਤਾ, ਚਲੋ ਚੱਲੀਏ, ਆਇਓ।
ਚਲੋ, ਚਲੋ ਯਾਰ, ਉਹਦੇ ਕੰਮ ਬਹੁਤ
ਸਪਲੈਂਡਰ ਵੇਖੋ, ਸਪਲੈਂਡਰ, ਸਪਲੈਂਡਰ ਪੂਰਾ ਹੈਂਡਲ ਮਿਲਣਾ ਅੱਜ।
ਚਲੋ ਯਾਰ, ਲਾਈਟਾਂ ਲੂਟਾਂ ਚੰਗੀਆਂ ਲਾਉਂਦਾ ਤੂੰ।
ਆ ਗੱਡੀ 150 ਤੇ ਜਾਵੇ ਨੀ ਕਲੇਜੇ ਫਿਰ ਠਾਲ ਚ ਪਹੁੰਚ ਗਈ ਭੈਣ ਚੋ।
ਚੱਲ।
ਉਹ ਚੱਪਲ ਲੱਥ ਗਈ ਆ। ਉੱਤੇ ਤਾਂ ਕਾਲੂ।
ਚੱਲ।
ਉਹ ਗੱਡੀ 150 ਤੇ ਜਾਵੇ ਨੀ ਕਲੇਜੇ ਫਿਰ।
ਹਾਏ ਹਾਏ।
ਉਹ ਚਾੜ, ਚਾੜ ਦੇ ਭੈਣ ਚੋ। ਚਾੜ ਦੇ, ਚਾੜ ਦੇ।
ਉਹ ਚਲੋ ਯਾਰ, ਕੀ ਕਰਾਂਗੇ, ਤੁਸੀਂ ਧੱਕਾ ਮਾਰੋ ਪਿੱਛੇ ਬੰਦੇ ਕਹਿ ਰਹੇ।
ਯਾਰ ਚਾੜ ਦੇ ਗੱਡੀ।
ਯਾਰ ਤੂੰ ਪਾ ਨਹੀਂ ਗਿਆ, ਗੱਡੀ ਕਿੱਥੋਂ ਚੜ ਗਈ ਤੇਰੀ?
ਓਏ
ਓ ਸ਼ੁਕਰ, ਓ ਸ਼ੁਕਰ ਓਏ, 2 ਮਹੀਨੇ ਹੋ ਗਏ ਤੁਹਾਨੂੰ ਫੋਨ ਲਾਉਂਦੇ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ
ਮਹਾਰਾਜ ਅੱਜ ਆਏ ਜੇ। ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ। ਓ ਵੀਰ, ਕੀ ਹੋ ਗਿਆ? ਤੂੰ ਆਂਦੇ ਲੜਨ ਲੱਗ ਗਿਆ।
ਕੀ ਕੰਮ ਕਰ, ਕੰਮ ਕਰ, ਕੰਮ ਛੇਤੀ, ਕੰਮ ਦਾ।
ਕੰਮ ਯਾਰ ਦੱਸ ਦਿੰਨੇ ਤੁਹਾਨੂੰ, 2 ਮਹੀਨੇ ਹੋ ਗਿਆ ਤੁਹਾਨੂੰ ਫੋਨ ਲਾਉਂਦੇ ਨੂੰ।
ਇਹ ਕੰਮ ਹੀ ਬੜਾ।
ਓ ਯਾਰ ਉਹ ਛੱਡ, ਤੂੰ ਆਹ ਕਾਹਤੋਂ ਰੱਖੀ ਆ?
ਇਹ ਲੜਾਈ।
ਓ ਯਾਰ ਭੈਣ ਚ ਲੜਾਈ ਲੜੂਈ ਹੋਈ ਜਾਂਦੀ, ਗਲਾ ਗੁਲਾ ਵੱਢਣਾ ਪੈਂਦਾ ਫਿਰ।
ਓ ਯਾਰ ਇਹਨਾਂ ਦੇ ਭੈਣ ਦਰਖਤ ਵੱਢਦੇ, ਤੂੰ ਕਿਹੋ ਜਿਹੀਆਂ ਗੱਲਾਂ ਕਰਦਾ ਵਾਂ?
ਯਾਰ ਗੱਲ ਸੁਣ,
ਇਹ ਸਪੈਸ਼ਲੀ ਆ।
ਇਹ ਪਤਾ ਕਿਉਂ ਰੱਖੀ ਯਾਰ? ਥੋੜਾ ਹੀ ਤੇ ਕੰਮ ਕੁਮ ਜੇ ਦਰਖਤ ਨੂੰ ਵਢਾ ਲੈਣਾ, 500 ਰੁਪਏ ਦਿਹਾੜੀ ਸਾਡੀ ਹੋਰ ਬਣ ਜਾਂਦੀ।
ਅੱਛਾ, ਐਦਾਂ ਗਿਆ ਲਾਲਚ ਬੜਾ, ਤਾਂ ਹੀ ਯਾਰ ਮੈਂ ਕਹਾਂ ਭੈਣ ਮੇਰੇ ਕੰਮ ਤੇ ਕਿਉਂ ਨਹੀਂ ਆਉਂਦੇ? ਤੁਸੀਂ ਮੈਨੂੰ ਪਹਿਲਾਂ ਦੱਸ ਦਿੰਦੇ। ਓ ਭਰਾ, ਹੁਣ ਸਾਡਾ ਗੰਡਾਸਾ ਨਾ ਵੱਢ, ਮੇਰੇ ਘਰਦਿਆਂ ਨੇ ਮੇਰੀ ਧੌਣ ਵੱਢ ਦੇਣੀ, ਉਹ ਗੰਡਾਸਾ ਨਾ ਵੱਢ।
ਇਹਨੂੰ ਨੀ ਫੜ ਕੇ ਮੈਂ ਗਲਾ ਵੱਢ ਦੇਣਾ।
ਨਾ ਭਾ।
ਇੱਧਰ ਲਿਆਓ, ਤੂੰ ਬੰਦੇ ਮਾਰ ਦੇਣੇ ਇਹਦੇ।
ਆ ਤੂੰ ਯਾਰ ਮੇਰੀ ਗੱਲ ਸੁਣੋ, ਤੇ ਕੰਮ ਠੀਕ ਆ ਤੁਹਾਡਾ? ਆ ਇੱਧਰ।
ਭੈਣ ਚੋ ਦੁੱਧ ਵੀ ਦੇ ਦਿਆ ਕਰੋ ਸਾਲਿਆਂ ਨੂੰ ਵੀ।
ਉਹ ਦੁੱਧ ਦੁੱਧ, ਗੱਲ ਸੁਣ।
ਬੋਲ, ਬੋਲ।
ਆ ਤੁਸੀਂ ਹੁਣ ਇੰਨੇ ਜਾਣੇ ਆਏ। ਓਏ ਉਸਤਾਦ ਜੀ, ਤੁਸੀਂ ਮੱਝਾਂ ਸਾਡੀਆਂ ਨਾ ਛੇੜੋ, ਤੁਸੀਂ ਆ ਇੰਨੇ ਬੰਦੇ ਇਕੱਠੇ ਕਰ ਕੇ ਲਿਆਂਦੇ ਕੀ?
ਇਹ ਟੀਮ ਆ ਸਾਡੀ।
ਤੁਸੀਂ ਤੇ ਐ ਲੈਂਦੇ ਯਾਰ।
ਸਕੋਡ ਭੈਣ ਚੋ ਚਾਰਾਂ ਬੰਦੇ ਦੀ ਆਉ ਵਨ ਟੈਪ ਮਾਰ ਜਾ। ਫਿਰ ਪਤਾ ਕੀ ਹੁੰਦਾ?
ਯਾਰ ਮੇਰੀ ਗੱਲ ਤੇ ਸੁਣ ਲਾ।
ਆਈਸ। ਆਈਸ।
ਉਹ ਮੇਰੀ ਗੱਲ ਸੁਣ ਯਾਰ, ਕੀ ਕਰਨ ਡਿਆ ਵਾਂ? ਤੂੰ ਪਲੰਬਰ ਦਾ ਕੰਮ ਕਰਨਾ। ਪਲੰਬਰ ਕਹੀ ਜਾਣਾ, ਇਲੈਕਟ੍ਰੀਸ਼ੀਅਨ, ਭੈਣ ਚੋ ਮੇਰਾ ਦਿਮਾਗ ਵੀ ਘੁੰਮਿਆ ਪਿਆ।
ਛੇਤੀ ਬੰਦ ਕਰ।
ਓ ਮੇਰੀ ਗੱਲ ਸੁਣ, ਮੇਰੀ ਗੱਲ ਸੁਣ।
ਦੱਸ ਤੂੰ ਕਿਹੜਾ ਕਰਨਾ?
ਓ ਯਾਰ, ਆਉਂਦੇ ਪਿੱਛੇ ਜਿੱਦਾਂ ਪ੍ਰਭਾਤ ਫੇਰੀ ਤੇ ਆਪਾਂ ਲੱਡੂ ਕੱਢੇ
ਤੇਰੀ ਭੈਣ ਨੂੰ ਕਰੰਟ ਹੀ ਬੜਾ ਮਾਰਦਾ ਵਾ।
ਤੇ ਯਾਰ ਕਰੰਟ ਹੀ ਮਾਰਨਾ, ਤੂੰ ਪਲੰਬਰ ਹੈ, ਉਹ ਪਲੰਬਰ ਕਹੀ ਜਾਣਾ, ਇਲੈਕਟ੍ਰੀਸ਼ੀਅਨ ਹੀ ਆ ਤੂੰ। ਇਲੈਕਟ੍ਰੀਸ਼ੀਅਨ ਵਾਲਾ ਹੀ ਆ ਨਾ, ਪੱਕੀ ਗੱਲ ਆ। ਰੁਕ ਜਾ ਭਰਾ, ਮੈਂ ਬੰਦ ਕਰਨਾ।
ਯਾਰ ਇਹਨੂੰ ਚਲਾ।
ਉਹ ਗੱਡੀ 150 ਤੇ ਜਾਵੇ ਨੀ ਕਲੇਜੇ ਠਾਰ ਦੀ।
ਆਹ ਕਰਨੇ ਆ। ਯਾਰ ਆਰੀ ਤਿੱਖੀ ਏਦਾਂ ਹੁੰਦੀ ਆ?
ਯਾਰ ਜਿੱਦਾਂ
ਜਾ ਕੇ ਯਾਰ ਉੱਥੋਂ ਤਿੱਖੀ ਕਰਾ ਕੋਈ।
ਗੱਡੀ ਵੇਖ, ਮੇਰੀ ਗੱਡੀ ਚੈੱਕ ਕਰ।
ਯਾਰ ਪੈਸੇ ਲੱਗ ਜਾਣੇ ਇੱਥੋਂ ਫ੍ਰੀ ਆ ਏਦਾਂ।
ਮੈਂ ਖੜੇ ਹੋ ਕੇ ਮੇਰੀ ਗੱਡੀ ਟਾਇਰ ਚੈੱਕ ਕਰੋ।
ਓ ਯਾਰ ਤੂੰ ਓ ਯਾਰ ਨਾ ਕਰੋ ਤੁਸੀਂ, ਮੇਰਾ ਤੇ ਨੁਕਸਾਨ ਕਰਨਾ ਹੀ ਯਾਰ, ਉਹੀ ਗੱਲਾਂ।
ਗਲੇ ਭਲਵਾਨ ਦੇ ਪੱਟ ਗਏ।
ਓਏ ਤੂੰ ਕਰਨਾ?
ਮੈਂ ਤੇ ਐਵੇਂ ਹੀ ਆਇਆ, ਮੈਂ ਤੇ ਵੇਖਣ ਹੀ ਆਉਂਦਾ ਸ਼ਗਨ ਮੇਲਾ।
ਸ਼ਗਨ ਮੇਲਾ ਵੇਖਣ ਆਉਣਾ?
ਯਾਰ ਤੂੰ ਟਾਈਮ ਪਾਸ ਹੀ ਕਰਨਾ ਹੁੰਨੇ ਆ ਕੀ ਤੂੰ ਯਾਰ, ਆਪਣੇ ਵਰਗੇ ਬੰਦੇ ਰੱਖੇ ਇਲੈਕਟ੍ਰੀਸ਼ੀਅਨ ਤੇ ਆਪਣੇ।
ਓ ਯਾਰ ਕਿਹੜੇ ਆ?
ਆਹੋ।
ਇਹ ਬੰਦੇ ਨੂੰ ਕੰਮ ਸਿਖਾਉਣੇ ਆ।
ਕੰਮ ਸਿਖਾਉਣੇ ਤਾਂ ਹੀ ਮੈਂ ਕਹਾਂ ਇੰਨਾ ਸੋਹਣਾ ਕਿ ਗਲੋ ਹੋਤਾ। ਉਹ ਯਾਰ, ਆਹ ਕੀ ਆ?
ਚੈੱਕ ਕਰ ਤੂੰ ਸਮਾਨ।
ਉਹ ਯਾਰ, ਆਹ ਕੀ, ਇਹਦਾ ਕੀ ਕੰਮ ਆ?
ਓ ਯਾਰ, ਤੇਲ ਤੂਲ ਲਾ ਕੇ ਨਾ, ਕੋਈ ਬੰਦਾ ਕਹਿੰਦਾ, ਕੋਈ ਬੰਦਾ।
ਯਾਰ, ਆਹ ਤੂੰ ਬੁਰਸ਼ ਦੰਦਾਂ ਨੂੰ ਮਾਰਨਾ ਵਾ, ਇੱਥੇ ਤੂੰ ਕੰਮ ਤੇ ਆਉਣਾ ਜਾਂ ਬੁਰਸ਼ ਕਰਨਾ?
ਆਹ ਟੈਂਕੀ ਟੂੰਕੀ ਸਾਫ਼ ਕਰਦੇ, ਟੈਂਕੀ ਟੂੰਕੀ ਵੀ ਨਾ ਸਾਫ਼ ਕਰਦੇ, ਟੈਂਕੀ ਟੂੰਕੀ ਦੀ ਵੀ ਲੋੜ ਪੈਂਦੀ ਆ।
ਤੇ ਆਹ ਕੀ ਆ?
ਇਹ ਸਾਡਾ ਜੰਗਲੀ ਪਾਊਡਰ ਆ।
ਜੰਗਲੀ ਪਾਊਡਰ ਇਹਨਾਂ
ਇਹ ਨਾ ਪੂਰੀ ਟੈਂਕੀ ਆ
ਪੂਰੀ ਲਾਹ ਦਿੰਦੀ ਆ।
ਅੱਛਾ, ਆ ਤੇਲ।
ਤੇਲ ਸਾਡਾ। ਫੇਮਸ ਤੇਲ। ਆਹ ਵੇਖੋ ਸਾਡੀ ਆਰੀ।
ਯਾਰ ਤੁਸੀਂ ਤੇ ਤਾਂ
ਕੀ ਕਰ ਦਿੰਦੇ ਨੇ। ਆਹ ਵੇਖੋ ਇਹਨੂੰ।
ਓ ਮੇਰੀ ਗੱਲ ਸੁਣ, ਮੇਰੀ ਗੱਲ ਸੁਣ।
ਓ ਮੈਂ ਨਹੀਂ ਜਾਣਾ ਸਕੂਲੇ ਬਾਪੂ, ਮੈਂ ਨਹੀਂ ਜਾਣਾ।
ਅਸਤਰ ਹੀ ਬੜੇ ਰੱਖੇ ਆ। ਤੁਹਾਨੂੰ ਤੇ ਪੈਸਿਆਂ ਦਾ ਲਾਲਚ ਇੰਨਾ ਵਾ, ਤੁਹਾਡੇ ਉਸਤਾਦ ਨੂੰ ਵੀ ਇੰਨਾ। ਇਹ ਕਾਹਤੋਂ, ਤੁਹਾਨੂੰ ਕਾਹਤੋਂ ਲਾਲਚ ਪਾਇਆ? ਓ ਮੇਰੀ ਗੱਲ ਸੁਣ ਲਾ, ਤੂੰ ਪਿਛਲੀ ਵਾਰ ਲਾਉਣਾ ਸੀ। ਓ ਯਾਰ ਮੇਰੀ ਗੱਲ ਤੇ ਸੁਣ ਲਾ।
ਬੋਲ।
ਪਿਛਲੀ ਵਾਰ ਤੂੰ ਲਾਉਣਾ ਸੀ, ਸੁੱਚ ਲਾਉਣਾ ਸੀਗਾ ਤੂੰ ਪੱਖੇ ਦਾ, ਤੇ ਤੂੰ ਲਾ ਦਿੱਤਾ ਮਸ਼ੀਨ ਦਾ ਇਨਵਰਟਰ ਤੂੰ। ਇਨਵਰਟਰ ਲਾ ਤਾ ਭਰਾ, ਮਸ਼ੀਨ ਨਾਲ ਤੂੰ ਇਨਵਰਟਰ ਕਨੈਕਟ ਕਰਤਾ, ਕਨੈਕਟ।
ਯਾਰ, ਤੂੰ ਕੰਮ ਕਰਾਉਣਾ, ਸਾਨੂੰ ਗੱਲਾਂ ਸੁਣਾਉਣਾ, ਭੈਣ ਚੋਦ ਅੱਧਾ ਘੰਟਾ ਹੋ ਗਿਆ ਤੈਨੂੰ ਮੱਥਾ ਮਾਰਨੇ ਆ।
ਓ ਯਾਰ, ਤੇਰਾ ਕੰਮ ਜਦੋਂ ਹੁੰਦਾ ਹਮੇਸ਼ਾ ਉਲਟ ਹੀ ਕਰਦਾ ਤੂੰ। ਪੱਖੇ ਦੀ ਜਗ੍ਹਾ ਤੇ ਤੂੰ ਇਨਵਰਟਰ, ਉਹ ਇਨਵਰਟਰ ਤੇ ਮਸ਼ੀਨ ਕਰ ਦੇਣਾ, ਲੈ ਤਾਰਾਂ ਤੈਨੂੰ।
ਕੰਮ ਦੱਸ ਕਿਹੜਾ ਕਰਨਾ ਵਾ?
ਕੰਮ ਦੱਸ ਤੂੰ।
ਪੱਖੇ ਪੁੱਖੇ ਠੀਕ ਕਰਨੇ ਆ?
ਪੱਖੇ, ਆ ਇੱਕ ਮਿੰਟ, ਇੱਕ ਮਿੰਟ, ਤੂੰ ਸਾਡਾ ਪੱਖੇ ਦੀ ਮੋਟਰ ਖੜੀ ਸੀ, ਉਹ ਕਿੱਥੇ ਆ? ਸਾਲ ਹੋ ਗਿਆ ਵਾ, ਹੁਣ ਕਾਹਤੋਂ? ਉਹ ਹੁਣ ਕਾਹਤੋਂ ਮੂੰਹ ਟੇਢੇ ਬਣਾਉਣੇ ਆ, ਇੱਧਰ ਹੋ।
ਓ ਕੋਈ ਸਾਰਾ ਦਿਨ ਯਾਰ ਕੰਮ ਕਰ।
ਹਾਂਜੀ, ਹਾਂਜੀ ਭਾਈ, ਹਾਂਜੀ।
ਓ ਯਾਰ, ਗੱਲ ਕਰਨੀ, ਸਵਾਲ ਨਾ ਕਰੋ, ਕੀ ਕਰਨੇ ਉਹ ਤੁਹਾਡਾ?
ਦੱਸੋ ਭਾਈ, ਦੱਸੋ।
ਸਾਲ ਹੋ ਗਿਆ ਯਾਰ ਇਹਨਾਂ ਨੂੰ, ਮੈਂ ਇਹਨੂੰ ਕਿਹਾ, ਇਹਨਾਂ ਨਾ ਸਾਲ ਹੋ ਗਏ, ਮੇਰੀ ਗੱਲ ਸੁਣ।
ਓਏ, ਤੂੰ ਗੱਲ ਕਰਦੇ ਉਸਤਾਦ, ਤੂੰ ਕਦੋਂ ਬੋਲਣਾ?
ਤੁਹਾਡੇ ਉਸਤਾਦ ਦੀ ਗੱਲ ਆ। ਆਹ ਹੁਣ ਉਸਤਾਦ ਆ ਗਿਆ ਤੁਹਾਡਾ, ਇਹਦੀ ਆਦਤਾਂ ਵੇਖ ਲਓ। ਸਾਲ, ਓ ਭਰਾਵਾ, ਗੱਲ ਤੇ ਸੁਣ ਲੈ।
ਗੱਲ ਸਾਂਝੀ ਹੈਗੀ ਨੀ।
ਚੱਲ ਠੀਕ ਆ।
ਠੀਕ ਹੈ ਜੀ, ਬੇਇੱਜ਼ਤੀ ਕਰਨਾ।
ਇੱਕ ਟੀਨ ਪਾ ਛੱਡ।
ਪੈਸੇ ਦੇਣੇ ਨਹੀਂ ਉਹਨੇ। ਪੈਸੇ ਪੂਰੇ ਦੇਣੇ, ਪਹਿਲਾਂ ਦੱਸਤਾ ਤੈਨੂੰ।
ਆ ਉਹਨੇ ਅੱਗੇ ਕਲੀਨ ਕਰਤੀ ਆ।
ਨਹੀਂ ਦੱਸ ਦਿਹਾੜੀ ਲਿਆਂਦੀ ਆ।
ਉਹ ਤਾਰ ਨਾ ਵੜਦੀ ਭਰਾ, ਮਸਾਂ ਕਿਤੇ ਜੋੜੀ ਅੱਗੇ।
ਅੱਗੇ ਵੀ ਜੋੜ ਕੇ ਗਏ ਤੁਹਾਡੀ। ਆ ਤਿੱਖੀ ਕਰਕੇ ਲਿਆਂਦੀ ਆ ਜਾਰੀ।
ਆਹੋ, ਆਪਾਂ ਇਹਨੂੰ ਵੜਨਾ, ਇਹਨੂੰ ਵੜ ਦਿੰਨੇ ਆ।
ਨਾ ਭਰਾ।
ਆ ਲੈ ਡੋਂਗ ਇੱਕ ਵਾਰ ਚ
ਬਾਪੂ ਨੇ ਮੈਨੂੰ ਵੜ ਦੇਣਾ, ਨਾ ਕਰੋ।
ਉਹ ਵੇਲਾ ਡੁੰਗ ਪਾਤਾ ਈ।
ਡੁੰਗ ਪਾ ਦਾ। ਆ ਯਾਰ, ਇਹਨੂੰ ਨਾ ਸਾਫ਼ ਕਰੋ ਯਾਰ, ਮੇਰੀ ਗੱਲ ਸੁਣ। ਇਹਨੂੰ ਕਰਨਾ ਪਹਿਲਾਂ ਸਾਫ਼, ਕਿਉਂ ਵੀ ਇਹਦੇ ਤੇ ਘੱਟਾ ਬੜਾ।
ਇਹ ਪੂਰਾ ਲੈ ਕਰ ਦੇਣਾ ਸਾਫ਼।
ਪਾਊਡਰ ਕੱਢ, ਉਹ ਪਾਊਡਰ ਕਿੱਥੇ ਗਿਆ ਸਾਡਾ?
ਜੰਗੀ ਪਾਊਡਰ ਕੱਢ ਜਿਹੜਾ ਤੂੰ ਕਹਿ ਡਿਆ ਸੀ।
ਕੀ ਕਰ ਵੀਰ, ਪੈਸੇ ਆਪਾਂ ਪੂਰੇ ਲੈਣੇ ਈ ਆ। ਪੈਸੇ ਆਪਾਂ ਪੂਰੇ ਲੈਣੇ।
ਓ ਯਾਰ ਤੂੰ ਕੰਮ, ਓ ਯਾਰ, ਕਾਲਾ ਤੇਲ ਤੂੰ ਇੱਥੇ ਲਾ ਛੱਡਿਆ ਵਾ।
ਓ ਯਾਰ, ਕਲੀਨ ਕਲੀਨ ਕਰਨਾ ਵਾ ਨਾ।
ਸ਼ੈਂਪੂ ਲਾਉਣੇ ਆ।
ਸ਼ੈਂਪੂ ਲਾਉਣੇ? ਓਏ ਕਦੀ ਕਰਨਾ ਤੂੰ ਯਾਰ ਸ਼ੈਂਪੂ, ਕਦੀ ਤੂੰ ਜੰਗ ਵਾਲਾ, ਕਦੀ ਉਹ ਕਰਨਾ ਵਾ।
ਓ ਯਾਰ, ਤੈਨੂੰ ਨਹੀਂ ਪਤਾ, ਇਹ ਪਾਣੀ ਮਾਰਾਂਗਾ ਨਾ ਜਦੋਂ ਪੂਰਾ ਲਿਸ਼ਕੂਗਾ।
ਪੂਰਾ ਲਿਸ਼ਕੂਗਾ।
ਤੇ ਪਰ ਪੈਸੇ ਵੀ ਆਪਾਂ ਪੂਰੇ ਲਿਸ਼ਕੇ ਲੋਟ ਲੈਣੇ ਹੀ ਆ।
ਕਰ ਫਿਰ। ਉਹ ਲੱਲੀ ਯਾਰ, ਤੂੰ ਲਿਖਣੇ ਪਏ ਤੈਨੂੰ।
ਪੈਸੇ ਹੁਣੇ ਬੈਂਕ ਚੋਂ ਕਢਾਉਣੇ ਪੈਣੇ ਪੈਸੇ।
ਚੰਗਾ ਯਾਰ।
ਹੋ ਇਹ ਨਹੀਂ ਹੁੰਦੇ ਸਾਥ, ਦੂਸਰਾ ਅਸਤਰ ਕੱਢਾਂ।
ਅੱਜ ਤਾਂ ਦੂਜਾ ਵੀ ਕੱਢ ਯਾਰ, ਉਹ ਵੀ ਲਾ ਹੀ ਦਿੰਨੇ ਮੁੰਡੇ ਨੂੰ।
ਆ ਯਾਰ ਆ
ਓਏ ਆ ਵੀ ਇੱਥੇ ਦੇ ਪਹਿਲਾਂ ਜੰਗੀ ਪਾਊਡਰ ਦੇ ਭੈਣ ਚੋਦ।
ਆ ਲੈ ਯਾਰ, ਆ ਅਸਤਰ ਕੱਢ, ਮੇਰੀ ਗੱਲ ਕਰ।
ਕਾਟਾ ਵੀ ਲਾਵਾਂ ਤੇਰੇ ਉੱਤੇ।
ਆਹ ਅਸਤਰ ਵੀ ਲਿਆਂਦੇ ਜੀ।
ਓਏ ਹੁਣ ਲਿਸ਼ਕਣਾ ਹੀ ਸਾਲਾ।
ਹੁਣ
ਨਾਰੀਅਲ ਦਾ ਤੇਲ ਪਾਤਾ ਨਾ, ਹੁਣ ਲਿਸ਼ਕਣਾ ਹੀ ਆ।
ਚੱਲ।
ਕਿੰਨੀ ਗੰਦੀ ਮੁਸ਼ਕ ਆਉਂਦੀ ਏ, ਕੀ ਆ?
ਕੋਈ ਨੀ।
ਇਹ ਜਲਦੀ ਪਾਊਡਰ ਹੈ, ਪਾਊਡਰ।
ਸਭ ਗੰਦ ਵਿੱਚ ਰੱਖ ਦੇ ਤੂੰ।
ਨਹੀਂ ਨਹੀਂ ਭਾਜੀ, ਇਹ ਸਪੈਸ਼ਲੀ ਪਾਊਡਰ ਹੁੰਦਾ ਵਾ।
ਮੈਂ ਵੀ ਇੱਧਰੋਂ ਲੈ ਲਾ।
ਨਾਰੀਅਲ ਦਾ ਤੇਲ ਭਾਜੀ।
ਚੱਲ ਯਾਰ, ਸਾਫ਼ ਹੋ ਗਿਆ। ਹੋਰ ਵੀ ਦੱਸ
ਸਾਫ ਹੋ ਗਿਆ। ਇੱਕ ਮਿੰਟ, ਕੱਪੜਾ ਲੈ ਲੈ ਯਾਰ, ਕੱਪੜਾ ਲਿਆਉਣਾ ਇੱਕ ਮਿੰਟ।
ਕੱਪੜਾ ਲਿਓ ਯਾਰ, ਕੱਪੜਾ ਲਿਓ।
ਕੱਪੜਾ ਲੈਣਾ।
ਉਹ ਯਾਰ ਇਹਨੂੰ ਪਾੜ ਲਓ ਬੋੜੀ ਨੂੰ ਗਾ ਮੈਂ।
ਉਹ ਲਿਆ ਯਾਰ, ਆੜੀ ਹੋ ਗਈ, ਆ ਗਈ ਲਿਆ।
ਉਹ ਯਾਰ ਤੇਰੀ ਯਾਰੀ ਫਿਰ ਕਦੋਂ ਕੰਮ ਆਉਣੀ ਮਾਰ ਇੱਧਰ।
ਓ ਯਾਰ ਦੇ ਕੱਪੜਾ ਛੇਤੀ, ਟਾਈਮ ਨਹੀਂ ਪੀਦਾ ਜਾਣਾ ਫਿਰ।
ਅਰੇ ਹੱਥ ਪਰਾ ਕਰ ਲਾ।
ਲੈ ਯਾਰ, ਤੁਹਾਡੀ ਯਾਰੀ ਨਾਲੋਂ ਮੇਰੇ ਹੱਥ ਤਿੱਖੇ।
ਖਤਰਨਾਕ ਫੁੱਟ ਵੀ ਸਕਦਾ ਵਾ।
ਫੜਾਈ ਫੜਾਈ ਫੜਾਈ।
ਉਹ ਯਾਰ ਮੈਂ ਯਾਰ ਕੰਮ ਸੇ ਦੇਰ ਦਿਖਾ ਜਲਦੀ ਨਾ ਕਰ।
ਉਹ ਸੌਰੀ ਭਾਜੀ, ਤੁਸੀਂ ਕਰੋ ਕੰਮ।
ਕੰਮ ਕਰ ਲੈਂਦੇ ਤੂੰ ਫਿਰ ਪੈਸੇ ਵੇਲੇ ਮੁੱਕਰ
ਪਰੇ ਹੋ ਜਾ। ਜਾਂਦਾ ਵਿੱਚ ਉਹ ਪਿਆ।
ਉਹ ਭੈਣ ਚੋਦਾ
ਜਾਣਾ ਤੂੰ।
ਇਹ ਉਸਤਾਦ ਤੁਹਾਡਾ ਬੜਾ ਖੱਬਾ ਈ ਓ।
ਐਕਸਪਾਇਰੀ ਡੇਟ ਲਿਆਂਦੀ ਸਾਲਾ, ਐਕਸਪਾਇਰੀ ਡੇਟ ਨਾਲੇ ਨਾ ਪੈਸੇ
ਬਾਅਦ
ਉਹ ਤੇ ਉੱਥੇ ਰਹਿ ਗਿਆ। ਚੱਲੇ, ਉਹ ਤੇ ਉੱਥੇ ਛੱਡ ਆਇਆ ਮੈਂ।
ਉਹ ਨਾ
ਉਹਨੇ ਕਹਾ ਭੇਜ ਦਿੰਦੇ ਇਹਨਾਂ ਕੋ ਯਾਰ ਲੈ ਵਾ।
ਕੀ ਕਹਿੰਦੇ ਹੋ?
ਭੈਣ
ਉਹ ਕੀ ਕਹਿੰਦੇ ਹੋ?
ਉਹ ਨਹੀਂ ਨਹੀਂ ਭਾਈ, ਉੱਧਰ ਮਾੜਾ ਜਿਹਾ ਸਮਾਨ ਘੱਟ ਪਿਆ ਗਿਆ, ਲੈਣ ਚੱਲੇ।
ਸਾਡੀ ਗੱਲ ਵੱਖਰੀ ਏ।
ਸਮਾਨ ਘੱਟ ਪੈ ਗਿਆ।
ਆ ਲੈ ਪਿਆ।
ਪਹਿਲਾਂ ਭਰਾ ਇੰਨੇ ਕੁ ਕੰਮ ਦੇ ਪੈਸੇ ਦੇ।
ਤੁਸੀਂ ਭਰਾ ਪਹਿਲਾਂ ਸਾਫ਼ ਕਰੋ,
ਨਹੀਂ ਭਰਾ, ਪਹਿਲੇ ਪੈਸੇ ਦੇ।
ਪਹਿਲਾਂ ਭਰਾ ਪੈਸੇ ਦੇ।
ਪਹਿਲਾਂ ਸਾਫ਼ ਕਰੋ।
ਫੇਰ ਆਪਾਂ ਭਰਾ ਪੈਸੇ ਦੇ, ਪੈਸਿਆਂ ਦਾ ਸਮਾਨ ਲੈ ਜਾਣਾ ਆਪਾਂ।
ਕਿੰਨੇ ਕਿੰਨੇ? 200, 200, 400, 400, 600। ਆ ਵੇਖੋ ਸਾਡਾ।
ਪੈਸੇ ਮੈਂ ਤੇ
ਦੂਸਰਾ ਅਸਤਰ ਆ ਗਿਆ ਸਾਡਾ।
ਉਹ ਭਰਾਵਾ ਇਹਦੇ ਚ ਦਵਾਈ ਉਹ ਕਿਹੜੀ ਹੈ ਪਤਾ ਨਹੀਂ ਹੁਣ ਮੈਨੂੰ। ਤੂੰ ਰੰਗ ਬਰੰਗੀਆਂ ਹਰ ਗਲੀ ਚ ਚੱਕ ਲਾ ਲਿਆਈ ਜਾਂਦਿਆਂ।
ਸਾਡਾ ਅਸਤਰ ਆਪਣਾ।
ਤੂੰ ਪੀਤੀ ਏ ਦੇਸੀ?
ਨਹੀਂ ਭਰਾ,
ਉਹ ਕੀ ਸਾਲ ਯਾਰ ਤੇਰੀ
ਮੈਨੂੰ ਜਿੱਥੇ ਤੱਕ ਲੱਗਦਾ ਇਹਦਾ ਕੱਛੇ 'ਚ ਪੈ ਕਦੀ ਬੋਤਲ ਇੱਥੇ ਪਈ। ਕੀ ਤੁਹਾਡੇ ਬੰਦੇ ਆ ਇਹ, ਸਮਝਾਇਆ ਕਰੋ ਯਾਰ ਮਾਸਾ।
ਬੰਦੇ ਉਹ ਕੀਮਤੀ ਚੀਜ਼, ਕੀਮਤੀ ਜੀ ਪੈਸੇ ਵੀ ਕੱਢ ਹੋਣੇ ਚੰਗੀ ਤਰ੍ਹਾਂ।
ਕਰਤਾ ਯਾਰ ਤੇਰਾ ਕੰਮ ਸਾਰਾ।
ਪੈਸੇ ਕੱਢ ਹੁਣ ਲਿਸਟ ਦੇ
ਪੈਸੇ ਯਾਰ ਤੈਨੂੰ ਮੈਂ ਦੇ ਦਿੰਦਾ।
ਪੈਸੇ ਪੂਰੇ
ਲੋੜ।
ਉਹ ਲੈ ਸਕੈਨਰ ਕੱਢ ਯਾਰ, ਮੈਂ ਤੈਨੂੰ ਸਕੈਨਰ ਤੇ
600 ਰੁਪਇਆ ਲੱਗ ਗਿਆ।
ਉਹ ਵੀਰੇ ਨਗਦ ਨਗਦੀ ਆ ਕੰਮ ਸਾਡੇ ਕੋਲ।
ਦਿੰਦਾ। ਮੈਂ ਦੇਣਾ ਦੀ ਵਾਲਾ ਫਿਰ ਏਦਾਂ ਕਰ ਮੇਰਾ ਭਰਾ, ਕੱਲ ਲੈ ਲਈ ਯਾਰ।
ਨਹੀਂ ਨਹੀਂ ਭਰਾ, ਸਕੈਨਰ ਸਕੈਨਰ।
ਆ ਯਾਰ
ਤੇ ਦੇ ਹੋਏ ਤੂੰ ਪੇਮੈਂਟ ਕਰ ਦੇ।
ਓਏ ਆਪਣਾ ਸਕੈਨਰ ਕਿੱਥੇ ਆ?
ਚੱਲ ਆ।
ਫੋਨ ਦਾ ਸਕੈਨਰ ਕੱਢੋ ਯਾਰ। ਬੋਲ ਸਕੈਨਰ ਲੈ ਬੋਲ।
ਕਰ ਦੇ ਸਕੈਨ ਯਾਰ, ਕਰ ਦੇ ਸਕੈਨ, ਸਕੈਨ ਕਰ।
ਇਹਦਾ ਮੂੰਹ ਕਰਦਾ ਇਹਦਾ ਸਕੈਨ। ਅੱਛਾ ਤੁਸੀਂ ਕਾਗਜ਼ ਚ ਰੱਖਿਆ ਵਾ। ਉਹ ਵਾਹ, ਕਿਆ ਬਾਤਾਂ ਨੇ।
ਹੋ ਗਿਆ ਸਕੈਨ,
ਓਏ ਮੋਟਰ ਫੜਾ ਯਾਰ ਇੱਕ ਮਿੰਟ।
ਲੈ ਬਾਈ,
ਹੋ ਗਿਆ ਯਾਰ। ਦੋ
ਉਹ ਸਮਾਨ ਲੈ ਵਾ।
ਤੁਹਾਡਾ ਉਸਤਾਦ ਭੱਜ ਗਿਆ। ਕੀ ਬੰਦਾ ਤੁਹਾਡੇ ਉਸਤਾਦ ਨੇ ਕੀ ਫਨ ਪੋਹ ਤੇ ਸਕੈਨਰ ਬਣਾ ਲਿਆ ਵਾ?
ਪਿੱਛੇ ਪਾਸੇ ਕੰਮ ਤੇ ਨਹੀਂ ਹੈ ਤੇ ਮੈਂ ਕੱਲੇ ਨਹੀਂ ਆਣਾ।
ਨਾ ਭਰਾ, ਕੀਮਤੀ ਚੀਜ਼ ਆ ਬੰਦੇ,
ਟੈਕਨੋਲੋਜੀ ਬੜੀ ਯਾਰ ਤੁਹਾਡੀ,
ਕੀਮਤੀ ਚੀਜ਼ ਆ ਭਰਾ, ਬੈਗ ਚ ਪਾਓ।
ਪੇਮੈਂਟ ਬੜੀ ਔਖੀ ਹੁੰਦੀ ਆ ਇੱਥੇ ਜੇ ਜਲਦੀ ਆ ਜਾਂਦੀ ਪੇਮੈਂਟ।
ਤੁਹਾਡੀ ਤੇ ਟੈਕਨੋਲੋਜੀ ਬੜੀ ਆ, ਏਦਾਂ ਚੱਲਦੀ ਆ ਇਹਦੀ ਹੈਂ?
ਸਾਨੂੰ ਮੰਮਾ ਕੋ ਪੁੱਛਣਾ ਕੋਈ ਕੰਮ ਤਾਂ ਨਹੀਂ ਹੋਏ ਲਿਆਈ।
ਜਲਦੀ ਹੋ ਜਾਂਦਾ, ਹਿਸਾਬ ਵੀ ਜਲਦੀ ਹੋ ਜਾਂਦਾ।
ਉਹ ਯਾਰ ਤੁਹਾਡਾ ਮੈਂ ਸੁਣ ਲਿਆ ਸੀ ਤੁਹਾਡਾ ਉਸਤਾਦ ਹਰੇ ਕਹਿੰਦਾ ਸਪੇਅਰ ਲੈ ਆਂਦੀ ਸਪੇਅਰ।
ਉਹ ਨਹੀਂ ਭਰਾ, ਤੈਨੂੰ ਕਿਹਨੇ ਕਹਿੰਦਾ ਵਾ ਸਾਫ ਹੋ ਵੇਲਾ ਕਿੱਦਾਂ ਚਮਕਦੀ ਆ।
ਨਹੀਂ ਭਰਾ,
ਤੇ ਪੁੱਤ ਕੱਲ ਨੂੰ ਜੰਗ, ਕੱਲ ਨੂੰ ਜੰਗ ਤੇ।
ਤੂੰ ਜੰਗ ਤੂੰ ਵੀ ਪਿਓ ਦਾ ਜੰਗ ਦਾ ਪਿਓ ਵੀ ਨਹੀਂ ਤੇਰੇ ਵਾਸਤੇ।
ਠੀਕ ਆ ਭਰਾ।
ਕੋਈ ਹੋਰ ਕੰਮ ਤੇ ਨਹੀਂ ਕਰਨਾ?
ਕਰਨਾ ਯਾਰ, ਤੂੰ ਪਿਛਲੀ ਵਾਰ ਗੰਦ ਖਿਲਾਰ ਗਿਆ ਯਾਰ, ਤੂੰ ਇਨਵਰਟਰ ਦੇ ਸੋਟੇ ਮਸ਼ੀਨ ਕਰ ਗਿਆ ਯਾਰ।
ਇਹਨੇ 650 ਰੁਪਏ ਤੇ 50 ਰੁਪਏ।
ਉਹ ਯਾਰ ਦੇ ਦਾਂਗਾ ਤੈਨੂੰ ਬਾਅਦ ਚ, ਬਾਅਦ ਚ ਦੇ ਦਾਂਗਾ।
ਉਹ ਚਲੋ ਬਾਅਦ ਚ ਕਰ ਲਾਂਗੇ ਉਹ ਤੇ, ਪਰ ਯਾਰ ਇਹ ਗੱਲ ਗਲਤ ਨਾ ਤੇ ਬਾਅਦ ਚ।
ਸਾਡੀ ਕੱਟਣ ਦੇ ਦੇ, ਨਹੀਂ ਤਾਂ ਪੱਟ ਦਾਂਗੇ।
ਉਸਤਾਦ, ਇੱਥੇ ਤੇਰੇ ਪੈਣੀ ਆ ਜਿਹੜੀ ਤੂੰ ਗੱਲ ਕਹਿਣੇ ਆਉਣਾ।
ਆਹੋ।
ਇੱਥੇ ਪੈਣੀਆਂ ਪੈਪਾਂ।
ਪੈਪਾਂ ਯਾਰ, ਪੈਪਾਂ ਛੱਡ ਕੇ ਮੈਂ ਤੇ ਕਹਿੰਦਾ ਇੱਥੇ ਮੋਲ ਬਣਾ ਦੋ ਵੱਡਾ।
ਪੈਪਾਂ ਪਾ ਦਿੰਦੇ ਤੈਨੂੰ।
ਪੈਸੇ ਵੀ ਵੱਧ ਲੱਗਣੇ ਆ।
ਉਹ ਜਿੰਨੇ ਮਰਜ਼ੀ ਲੱਗਣ ਯਾਰ, ਸਾਡੇ ਨਹੀਂ।
ਪੈਪਾਂ ਤੈਨੂੰ ਪੈਪਾਂ ਪਾ ਦਿੰਦੇ।
ਨਹੀਂ, ਆਪਾਂ ਮੋਲ 'ਚ ਰਹਿ ਸਕਦੇ, ਇਹਨਾਂ ਨੂੰ ਕੀ ਹੋਇਆ ਡੰਗਰਾਂ ਨੂੰ? ਇਹਨਾਂ ਨੂੰ ਮੋਲ 'ਚ ਰਹਿਣ ਦਾ ਹੱਕ ਹੋਣਾ ਚਾਹੀਦਾ ਨਾ।
ਯਾਰ ਆਈ ਪੈਪਾਂ ਲੈ ਕੇ ਆਉਣ ਲੱਗੀ ਆ ਤੇ ਪੈਪਾਂ ਪਾ ਲਈਏ।
ਉਹ ਯਾਰ ਪਾ ਦੇ ਪੈਪ ਕਿਲੋ ਪਾਉਣੀ।
ਪਰ ਭਰਾ ਇੱਕ ਪੈਪ, ਇੱਕ ਪੈਪ, ਇੱਕ ਪੈਪ। ਓਏ ਮੇਰੀ ਗੱਲ ਸੁਣ, ਫੁੱਦੂ ਦੀ ਗੱਲ ਸੁਣੀ ਜਾਨਾ।
ਹਾਂ, ਇਹ ਤਾਂ ਸਾਡੇ ਫੁੱਦੂ, ਚਲੋ ਤੁਸੀਂ ਦੱਸੋ, ਤੁਸੀਂ ਮੈਂ।
ਯਾਰ ਇਹ 300 ਰੁਪਏ ਦੀ ਇੱਕ ਪੈਪ।
300 ਰੁਪਏ ਦੀ। ਉਹ ਯਾਰ ਤੇ ਮੈਂ ਸੈਕਿੰਡ ਹੈਂਡ 50 ਦੀ ਲੈ ਆ, ਤੂੰ ਉਹ ਪਾ ਦੇ ਨਵੀਆਂ ਨਾਲ।
ਯਾਰ 150 ਰੁਪਏ ਦੀ। ਯਾਰ ਸੈਕਿੰਡ ਹੈਂਡ 50 ਦੀ ਪਾ ਦਿੰਦੇ ਆ, ਸੈਕਿੰਡ ਹੈਂਡ। ਸੈਕਿੰਡ ਹੈਂਡ।
ਉਹ ਯਾਰ ਛੇਤੀ ਟੁੱਟ ਜਾਂਦੀਆਂ, ਤੇਰੇ ਵਰਗੀਆਂ ਤੇਰੀਆਂ ਪੈਪਾਂ ਹੁੰਦੀਆਂ।
100, 100 ਵਾਲੀ ਲੈ ਆਉਣਾ ਫਿਰ।
100 ਵਾਲੀ ਲੈ ਆ ਪਰ ਵਧੀਆ।
ਕਿੰਨੀਆਂ ਮੁੜ ਗਿਆ, ਕਿੰਨੀਆਂ ਪੈਪਾਂ? ਮੈਜ਼ਰਮੈਂਟ ਕਰ ਲਓ ਯਾਰ, ਸਕੇਲ ਨਹੀਂ।
ਆਹ ਸਕੇਲ।
ਉਹ ਯਾਰ ਉਹਦੀ ਐਨਕਾਂ ਸਾਫ਼ ਕਰਾ ਦੋ, ਉਹਨੂੰ ਤੇ ਦਿਖਦਾ ਬੜਾ ਘੱਟ ਵਾ।
ਕਿੰਨੀ ਕੁ ਹੋ ਜਾਣੀ?
ਨੌ ਪੈਪਾਂ ਲੱਗਣੀਆਂ ਈ ਕਮਰੇ ਚ।
ਨੌ ਪੈਪ, ਨੌ ਪੈਪ।
ਲੱਗਣੀਆਂ ਭਰਾ।
ਭਰਾ
ਹੁਣ ਦਾ ਜ਼ਮਾਨਾ ਵੱਖਰਾ ਹੋ ਗਿਆ ਵਾ।
ਓ ਯਾਰ ਤੈਨੂੰ ਮਾਮਾ 900 ਰੁਪਏ ਦੀ ਪੈਪ ਬਣਦੀ, ਤੂੰ ਭਰਾ 800 ਰੁਪਏ ਦੇ ਦੀ ਹੋਰ ਤੈਨੂੰ। ਭਰਾ ਤਾਂ ਮੈਂ ਨੌ ਪੈਪਾਂ।
ਉਹ ਭੈਣ ਦੇ ਵੀਰਾ, ਮੇਰਾ ਸਾਥ ਦੇ ਮੇਰੇ ਮਾਰੇ।
700 ਲੈ ਲਈ ਯਾਰ, 700 ਦੀ।
ਉਹ ਤੈਨੂੰ ਮੈਂ ਵਿੱਚੋਂ 100 ਰੁਪਿਆ ਦੇ ਦਾਂਗਾ, ਆਪਣੇ ਉਸਤਾਦ ਨੂੰ ਮਨਾ ਕਾਲ ਕਰਕੇ।
ਕੀ ਕਹਿੰਦਾ ਵਾ?
ਚੱਲ ਠੀਕ ਆ, 500 ਚੱਲ।
ਚੱਲ 500 ਦੀ।
ਯਾਰ 600 ਦੇ ਲਾ ਯਾਰ।
ਸੇ ਯਾਰ 100 ਦੇ ਘੱਟ ਕਰ ਲਾ।
ਵਾਧਾ ਘਾਟਾ ਕਰ ਲਓ।
ਯਾਰ 900 ਰੁਪਏ ਦੀ ਪੈਪਾਂ ਬਣਦੀਆਂ ਵਾ।
ਕੋਈ ਨਹੀਂ, 550 ਦੇ ਦੀ ਯਾਰ।
ਓ ਯਾਰ 900, 900, 600 ਠੀਕ ਹੈ ਯਾਰ।
ਭਾਜੀ ਸੱਦਿਆ ਆਈਗਾ।
ਗੱਲ ਸੁਣ, ਪੈਪਾਂ ਛੱਡੋ, ਮੈਂ ਤੇ ਕਹਿੰਦਾ ਪੈਪਾਂ ਤੁਹਾਡੇ ਕੋਲ ਨਾ ਅਗਲੇ ਸਾਲ ਪਾ, ਇਸ ਵਾਰ ਥੋੜਾ ਹੱਥ ਟਾਈਟ ਆ।
ਯਾਰ ਓ ਯਾਰ ਮੇਰਾ ਕੱਲ ਵਿਆਹ ਵਾ, ਮੇਰੀ ਘਰ ਦੀ ਕਹਿੰਦੀ ਤੂੰ ਲਹਿੰਗਾ ਲੈ ਕੇ ਦੇ ਮੈਨੂੰ।
ਲਹਿੰਗਾ ਤੁਹਾਨੂੰ ਯਾਰ, ਲਹਿੰਗਾ ਤਾਂ
ਉਹ ਤੈਨੂੰ ਯਾਰ ਕੁੜੀ ਮਿਲ ਗਈ।
ਹੋਰ?
ਅੱਗੇ ਭੈਣ ਜੋ ਹੋਰ ਮਿਲਣੀ ਸੀ।
ਇੱਕ ਨਹੀਂ ਮਿਲੀ ਤੈਨੂੰ, ਤਿੰਨ ਤਿੰਨ ਮਿਲ ਗਈਆਂ ਹੋਣੀਆਂ।
ਉਹ ਵੈਸੇ ਮੈਂ ਇੱਕ ਗੱਲ ਨੋਟਿਸ ਕਰਨ ਡਿਆ ਮਾਮਾ, ਤੁਹਾਡਾ ਏਡੇ ਗੋਰੇ ਗੋਰੇ ਰੰਗ ਵਾ ਤੇ ਇਹ ਕੀ ਇਹਦੇ ਕਾਲੇ ਕਾਲੇ ਨਾਲ ਕੁੜੀ ਮਿਲਦੀ ਆ?
ਇੰਨੀ ਯਾਰ ਤੂੰ, ਉਹ ਤੂੰ ਛੱਡ ਯਾਰ, ਤੂੰ ਪੈਸੇ ਦੇਣਾ, ਆਪਾਂ ਜਾਣਾ ਯਾਰ।
ਓ ਯਾਰ ਲਹਿੰਗਾ ਸਾਡੇ, ਤੂੰ ਪਤਾ ਕੀ ਕਰ, ਉਹ ਗੁੱਜਰਾਂ ਦੀ ਕਿਤੇ ਧੋਤੀ ਧੁੱਤੀ ਲਾਹ ਕੇ ਲੈ ਜਾ।
ਮਾਮਾ ਨਹੀਂ ਇਹੋ ਜਿਹੀ ਕਰਦੇ ਹੋਣਾ।
ਉਹ ਤਾਰ ਤੇ ਕਿਤੇ
ਚੱਲ ਪੇਮੈਂਟ ਕਰ, ਪੇਮੈਂਟ ਕਰ, ਪੇਮੈਂਟ।
ਪੇਮੈਂਟ ਕਰ ਦੇ।
400।
ਓ ਮੇਰੀ ਗੱਲ ਸੁਣ।
ਤੂੰ ਪੇਮੈਂਟ।
ਓ ਯਾਰ ਆਹ ਕੀ ਰੱਖਿਆ ਤੁਸੀਂ, ਅਸਤਰ ਸਸਤਰ ਹੀ
ਇਹ ਅਸਤਰ ਸਸਤਰ ਬੜੇ ਭਰਾ ਇੱਥੇ ਪਿਆ ਚ, ਉਹ ਨੱਟ ਮਾਰੀ ਜਾ, ਉਹ ਖੋਲੀਏ।
ਓ ਤੂੰ ਉਹਨਾਂ ਦੇ ਫੱਟੀ ਤੋੜਨੀ ਆ।
ਓ ਯਾਰ। ਫੱਟੀ ਤੂੰ ਯਾਰ ਸਾਡੀ ਨਾ ਨਾ ਤੋੜ, ਲੋਕਾਂ ਦੀ ਤੂੰ ਬੇਸ਼ੱਕ ਭਾਵੇਂ 50 ਤੋੜਤੀਆਂ, ਸਾਡੀ ਇੱਕ ਨਾ ਤੋੜ।
ਯਾਰ ਅਸਤਰ ਫੜਾ ਯਾਰ ਸਾਡਾ।
ਉਹ ਫੜ, ਆਹ ਕੀ ਆ?
ਇਹ ਰੱਖਿਆ ਯਾਰ।
ਇਹਦੀ ਨੱਕ ਖਿੱਚ ਕੇ ਵੇਖਾਂ।
ਤਰਸ ਵਾਲਿਆ।
ਨੱਕ ਖਿੱਚ ਕੇ ਵੇਖਦਾ ਤੇਰੀ।
ਨਾ
ਆਪਾਂ ਡਾਕਟਰ ਵੀ ਨਾਲ ਦੇਖਿਆ।
ਨੱਕ ਉਹ ਯਾਰ।
ਮਾਰ ਰਿਹਾ ਤੂੰ। ਤਾਰਾ ਕੱਚੀ ਦੀਆਂ ਨੱਕ
ਸਾਡੇ ਬੰਦੇ ਦੀ ਪਤਾ ਲਾ ਦੇਣਾ ਤੁਹਾਡਾ ਭਰਾ ਬਾਅਦ ਚੋਂ।
ਇਹਦੀ ਨੱਕ ਅੰਦਰ ਨੂੰ ਬੜੀ ਵੜੀ ਏ, ਮੈਂ ਖਿੱਚ ਕੇ ਬਾਹਰ ਨੂੰ ਕੱਢ ਦਿੰਦਾ।
ਬਹੁਤ ਤਗੜਾ ਸਾਡਾ ਏ।
ਉਹ ਯਾਰ ਕੱਢ ਦੇਣਾ ਨੱਕ, ਮੈਂ ਵੀ ਸਰਜਰੀ ਦਾ ਡਾਕਟਰ ਰਿਹਾ ਵਾਂ।
ਆਪਣੀ ਕੱਢ ਲੈ ਪਰ ਸਾਡੀ ਨਾ ਕੱਢੀਂ।
ਮੈਂ ਸਰਜਰੀ ਦਾ ਡਾਕਟਰ ਰਿਹਾ ਪੁੱਤ, ਐਵੇਂ ਨਾ ਸਮਝ। ਤੇਰੀ ਐਨਕ ਜਿਹੜੀ ਏਦਾਂ ਲਈ ਨਾ, ਤੇਰੀ ਐਨਕਾਂ ਦਾ ਜਿਹੜੇ ਦੋ ਸ਼ੀਸ਼ੇ ਲਾਏ ਨਾ, ਇਹ ਮੈਂ ਇੱਥੇ ਲਾ ਦਾਂਗਾ ਐ।
ਆ ਭਾਈ, ਮੈਂ ਤੁਹਾਨੂੰ ਦੱਸਿਆ ਮੈਂ ਕਦ ਰੱਖਿਆ ਜੇ ਕੋਈ ਨਟ ਨੁਟ ਢਿੱਲਾ ਹੋਇਆ, ਟਾਈਟ ਕਰ ਦਈਦਾ ਵਾ। ਇਹਦੀ ਐਨਕ ਇੱਕ ਢਿੱਲੀ ਹੋ ਗਈ, ਆਪਾਂ ਇਹਦੇ ਨਾਲ ਟਾਈਟ ਕਰਤੀ ਤੇ।
ਉਹ ਇਹ ਐਨਕ ਵੀ ਇਹਦੀ ਆ? ਉਹ ਕਿਆ ਬਾਤਾਂ ਨੇ ਤੂੰ।
ਉਹ ਤੇਰੀ ਭੈਣ ਦੀ।
ਬਣਾਏ ਆ ਕਿ।
ਉਹ ਯਾਰ ਤੇ ਆਪਾਂ ਨਹੀਂ ਪਾਉਣੀਆਂ ਫਿਰ।
ਯਾਰ ਤੈਨੂੰ ਕਹਿਣਾ ਨੇ ਇਸ ਵਾਰ ਹੱਥ ਟੈਟ ਵਾ, ਸੱਚੀ ਗੱਲ।
ਯਾਰ ਤੇ ਹੋਰ ਕੋਈ ਕੰਮ ਕਰਾਉਣਾ ਵਾ?
ਅਗਲੇ ਸਾਲ ਕਰਾ ਲਾਂਗੇ ਯਾਰ। ਹੋਰ ਕੀ ਆ, ਤੁਹਾਡੇ ਕੋਲ ਮੈਂ ਇਨਵਰਟਰ ਤੇ ਕਰਾਉਣਾ ਸੀਗਾ, ਉਹ ਤੁਸੀਂ ਕਰਤਾ ਵਾ।
ਨਹੀਂ, ਆ ਠੀਕ ਆ ਯਾਰ।
ਹੁਣ ਸਾਡਾ ਤੂੰ ਟਾਈਮ ਵੇਸਟ ਕੀਤਾ, ਪੈਸੇ ਦੇ।
ਪੇਮੈਂਟ
ਯਾਰ ਤੁਹਾਨੂੰ ਮੈਂ ਪੇਮੈਂਟ ਹੁਣੇ ਤੇ ਕੀ ਤੂੰ ਬਾਹਰ ਚੱਲ ਗਈ, ਤੇਰੇ ਉਹ ਮੁੰਡੇ ਨੂੰ ਜਿਹੜਾ ਤੇਰੇ ਉਹ 1000 ਰੁਪਇਆ ਕਰਤਾ ਨਾ।
1000 ਰੁਪਇਆ ਕਰਤਾ ਵਾ।
550 ਕੀਤਾ ਇਹਨੇ।
ਉਹ ਯਾਰ ਏਦਾਂ।
ਉਹ ਨਖੱਤੀ ਬੰਦਾ।
ਯਾਰ ਨਾ ਕਰ ਮੋਟੇ।
750 ਬਣਦਾ ਸੀ ਇਹਦਾ।
ਯਾਰ 1000 ਰੁਪਇਆ ਬਣਦਾ ਵਾ।
ਚੱਲ ਤੂੰ 1200 ਰੁਪਇਆ ਬਣਦੇ ਸਾਰੇ ਕੰਮਾਂ ਦੇ।
2100 ਰੁਪਇਆ ਦੇ ਦੇ ਯਾਰ, ਤੂੰ ਅੱਗੋਂ ਕੰਮ ਕਰ।
ਤੇਰਾ ਫੋਨ ਆਉਣ ਡਿਆ ਯਾਰ ਤੇਰਾ।
ਮੈਂ ਗੱਲ ਕਰ ਲੈਂਦਾ।
ਗੱਲ ਕਰ ਲਾ, ਹੋਰ ਤਾਂ ਨਹੀਂ ਪਲੰਬਰ ਸੱਦ ਲਿਆ ਤੁਹਾਡੇ ਤੋਂ ਬਗੈਰ?
ਆਹੋ।
ਨਾ ਭਰਾ, ਮੈਂ ਤੁਸੀਂ ਯਾਰ ਸਾਡੇ ਪੱਕੇ ਪਲੰਬਰ ਹੋ।
ਆ ਭਰਾ ਅੱਗੇ ਵੀ।
ਮੈਂ ਨਹੀਂ ਇਹੋ ਜਿਹੇ ਕੰਮ ਕਰਦਾ ਯਾਰ।
ਤੇ ਨੰਬਰ ਵੇਖ, ਨੰਬਰ ਵੇਖੀ ਤੂੰ ਟਿੰਕੂ ਨੰਬਰ।
ਉਹ ਭਰਾ ਮੇਰੀ ਮਾਤਾ ਦਾ ਫੋਨ ਹੀ ਉਹ।
ਤੂੰ ਫੋਨ ਤੇ ਗੱਲ ਕਰ ਲਈ ਆ?
ਉਹ ਕਰ ਲਈ ਮੈਂ ਹੁਣੇ ਕੀਤੀ।
ਯਾਰ ਫੇਰ ਨਾ।
ਹਾਂ।
ਯਾਰ 1000 ਰੁਪਇਆ ਬਣਦਾ, ਥੋੜੇ ਪੈਸੇ ਦੇਣ ਡਿਆ ਵਾ। ਉੱਕੋ ਮੁੱਕੋ 2100 ਰੁਪਇਆ, ਇਹਨੂੰ ਆਪਣਾ 700 ਰੁਪਇਆ ਘੱਟ ਕਰਤਾ ਵਾ।
ਉਹ ਭਰਾ ਤੂੰ ਏਦਾਂ ਕਰ, ਮੇਰੀ ਮੱਝ ਖੋਲ ਕੇ ਲੈ ਆ। ਮੇਰੀ ਗੱਲ ਸੁਣ, ਮੱਝ ਵੀ 50,000 ਦੀ ਵਿਕਣੀ ਆ, 50 ਤੋਂ ਥੱਲੇ ਨਹੀਂ ਮੇਰੀ ਮੱਝ ਕਦੀ ਵਿਕੀ। ਆ ਮੂੰਹ ਤੇ ਹੱਥ ਫੇਰ ਕੇ ਦੇ ਦੀ, ਦੱਸ ਦੀ ਮੈਨੂੰ ਜੇ।
ਯਾਰ ਇੱਕ ਮਿੰਟ, ਹੱਥ
ਓ ਯਾਰ ਤੂੰ ਚੁੱਪ ਰਹਿ ਤੇਰਾ।
ਹੱਥ ਟਾਈਟ ਵਾ ਤੇਰਾ। ਕਿੰਨੇ ਪੈਸੇ ਪਾਏ ਨੇ?
700 ਰੁਪਇਆ ਪਾਇਆ ਯਾਰ।
700 ਰੁਪਇਆ। ਤੂੰ ਤਾਂ ਹੁਣ 550 ਕਹਿਣ ਨਹੀਂ ਆ।
700 ਹੀ ਪਾਇਆ ਯਾਰ।
ਓ ਯਾਰ ਤੁਸੀਂ
ਸਾਰੇ ਐਨਕਾਂ ਵੱਡੀਆਂ ਖੋਪੇ ਲਵਾ ਕੇ ਦੇਣੇ ਪੈਣੇ, ਭੈਣ ਚੋਦ ਲੱਭਦਾ ਨਹੀਂ ਆ। 550 ਨੂੰ।
ਉਹ ਕਾਹਦੇ ਡਾਕਟਰ ਦਵਾਈ ਯਾਰ, ਕੰਨ ਬੋਲਾਈ ਓ।
700। ਹਨਾ ਠੀਕ ਆ ਯਾਰ, 700 ਰੁਪਇਆ ਪਾ ਦੇਣਾ ਤੂੰ।
ਹਾਂ।
ਯਾਰ ਤੇਰਾ ਬਣਦਾ ਯਾਰ 1100 ਬਣਦਾ ਵਾ, ਤੂੰ 1000 ਦੇ ਦੀ।
400 ਪਾ ਦੇ ਗਿਆ।
ਦੇ ਦਾਂਗੇ ਯਾਰ, ਚੱਲ।
1500 ਰੁਪਏ ਯਾਰ ਜੀ, 400।
ਸਕੈਨ ਕੱਢੋ ਯਾਰ।
ਨਹੀਂ ਯਾਰ, 400 ਬਾਅਦ ਦਊਂਗਾ।
ਚਾਰਜ ਦੇ ਦਾਂਗੇ ਬਾਅਦ ਚ।
ਸਕੈਨ ਯਾਰ।
300 ਰੁਪਇਆ ਆ, 400 ਰੁਪਇਆ।
ਕਿੰਨੇ ਚਾਹੀਦੇ ਮੈਨੂੰ ਦੱਸ।
ਤੂੰ ਯਾਰ 200 ਪਾ ਦੇ ਬਸ।
ਓ ਯਾਰ ਮੈਂ ਲਹਿੰਗਾ ਲੈਣਾ ਨਾਲ ਦੀ ਦਾ 200 ਦਾ ਆ ਜਾਣਾ ਵਾ।
ਮੈਨੂੰ ਅਸਤਰ ਫੜਾਓ ਯਾਰ, ਆ ਵੈਸੇ ਤੁਸੀਂ ਵਾਹਵਾ ਤਗੜਾ ਜੁਗਾੜ ਲਾਇਆ ਹੈ ਬਈ, ਲੋਕੀ ਪੈਂਟਾਂ ਦੇ ਬਣਾਈ ਫਿਰਦੇ ਨੇ।
400 ਪਾ ਦੇ, 400।
ਲੈ ਯਾਰ, ਭੈਣ ਦੀ ਹੋਵੇ ਪੈਨ, ਉਹ ਕੀ ਕਹਿੰਦੇ ਪੈਨ?
ਇਹ ਵੀ ਆ ਕੇ ਕਰੀ ਜਾਂਦਾ ਵਾ।
ਉਹ ਇਹਨੂੰ ਪੈਨ ਪੋਖ ਕਹਿੰਦੇ ਆ, ਪੰਨ ਫੋਫ।
ਫਨ ਫਨ ਬੋ, ਫਨ ਬੋ।
ਜੋ ਮਰਜ਼ੀ ਕਹਿੰਦੇ।
ਉਹ ਫਨ ਕਲਿਪਸ।
ਪਨ ਕਲਿੱਪ।
ਓਏ ਇੰਗਲਿਸ਼ ਮਾਰ ਲੱਗ ਗਿਆ ਉਸਤਾਦ। ਤੁਹਾਨੂੰ ਤਾਂ ਭਾ ਬਾਹਰ ਦੇ ਦੇਸ਼ ਭੇਜਣਾ
ਯਾਰ ਤਾਂ ਇਹ ਓਏ ਨਹੀਂ, ਇੱਥੇ ਕਿੱਦਾਂ ਤੁਸੀਂ
ਤੂੰ ਵੀ ਲੈਣੀ ਆ ਇਹ?
ਉਸਤਾਦ ਦੀ ਕਹਿੰਦਾ ਟੀ-ਸ਼ਰਟ ਭੈਣ ਦੀ ਡੈਡੀ
ਦਾ ਇਹ ਆਟੋਮੈਟਿਕ ਹੁੰਦਾ ਸਾਡਾ।
ਇਹ ਦੱਸੀਦਾ ਨਹੀਂ ਹੁੰਦਾ।
ਇਹ ਰਾਜ ਆ।
ਰੁਕਿਆ, ਰੁਕਿਆ ਫਿਰ ਮੈਂ।
ਉਹ ਪਾ ਦੇ 400 ਕਾ ਛੇਤੀ ਯਾਰ।
ਯਾਰ ਮੈਂ ਲਹਿੰਗਾ ਲੈਣਾ, 250 ਦਾ ਆ ਜਾਊਗਾ ਓਏ।
ਪਾਸਪੋਰਟ ਨਾ ਦੇ ਯਾਰ ਤੂੰ, ਉਹੀ ਰਾਤ ਨੂੰ ਤੇਰੇ ਵਰਗਾ ਆ ਗਿਆ ਮੇਰੇ ਘਰ।
ਵੇਲਾ, ਵੇਲਾ।
ਉਹ ਚੱਲ ਓਏ, ਸਾਰੇ ਸਾਰੇ ਇੱਧਰ
250 ਦਾ ਨਾਲ ਦੀ ਦਾ ਲਹਿੰਗਾ ਹੋ ਜਾਊਗਾ। ਐ ਨੂੰ ਵੀਰ, 250 ਦਾ ਨਾਲ ਦੀ।
ਖਾਤਾ ਲੈ ਯਾਰ।
Navi Lubana 00 ਪਾ।
ਆ ਤੇਰੇ ਬੈਗ।
ਉਹ ਮੈਂ ਚੇਂਜ ਕਰ ਲੈਣਾ, ਟੈਨਸ਼ਨ ਕਾਹਤੋਂ ਲੈਣਾ।
ਸੋ ਵਾਟਸ ਅਪ ਗਾਇਸ, ਤੇ ਇਹ ਤਾਂ ਹੋ ਗਈ ਸਾਡੀ ਕਾਮੇਡੀ ਵੀਡੀਓ ਤੇ ਐਕਟਿੰਗ ਹੀ ਹੈ ਤੇ ਸਾਰਾ ਕੁਝ। ਤੇ ਤੁਸੀਂ ਦੱਸਿਓ ਸਾਡੀ ਕਿੱਦਾਂ ਦੀ ਵੀਡੀਓ ਬਣੀ ਆ, ਤੇ ਫੋਲੋ, ਸਬਸਕ੍ਰਾਈਬ ਤੇ ਕਮੈਂਟ।
ਫੋਲੋ ਭਰਾ ਇੰਸਟਾਗ੍ਰਾਮ ਤੇ ਹੁੰਦਾ, subscribe.
Like, subscribe, like, subscribe, share ਸਭ ਕੁਝ ਕਰ ਦਿਓ, ਕਮੈਂਟ ਕਮੂੰਟ ਸਭ ਕੁਝ ਕਰ ਦਿਓ।
ਸ਼ੇਅਰ ਕਰ ਦਿਓ।
ਤੇ ਜੀ ਇਹ ਸਾਡਾ ਇੱਕ ਕੈਮਰਾਮੈਨ ਸੀਗਾ, ਆ ਆਪਣਾ ਕੈਮਰਾਮੈਨ ਨੇ ਵੀਡੀਓ 'ਚ ਨਹੀਂ ਆ ਪਾਇਆ, ਇਸ ਕਰਕੇ ਕੈਮਰਾਮੈਨ ਬਣ ਗਿਆ ਸੀ।
ਲਿਆ ਮੈਨੂੰ ਫੜਾ, ਮੈਨੂੰ ਫੜਾ, ਮੈਨੂੰ।
ਇਸ ਕਰਕੇ ਕੈਮਰਾਮੈਨ ਬਣ ਗਿਆ ਗਾਇਸ। ਤੇ ਇਹ ਆਪਣੇ ਸਾਰੀ ਟੀਮ ਆ ਤੇ ਇਹਨਾਂ ਆਪਾਂ ਸਾਰਿਆਂ ਨੇ ਵੀਡੀਓ ਬਣਾਈ ਦੀ ਆ ਤੇ ਇਹ ਸਾਰੇ ਸਾਡੇ ਬਹੁਤ ਗੁੱਡ ਬੱਚੇ ਆ।
ਆ ਦੇਖ ਸਕਦੇ ਕੈਮਰਾਮੈਨ ਉੱਧਰ ਚੱਲ ਗਿਆ।
ਤੇ ਇਹ ਗਾਇਸ ਸਾਡੀ ਸੀ ਕਾਮੇਡੀ ਵੀਡੀਓ ਤੇ ਫੁੱਲ ਫੁੱਲ ਸਪੋਰਟ ਕਰਨਾ ਸਾਡੀ ਵੀਡੀਓ ਨੂੰ। ਤੇ
ਸੋ ਜਿਹੜੇ ਬੰਦਾ ਨਵਾਂ ਵਾ, ਸਬਸਕ੍ਰਾਈਬ ਕਰ ਲਿਓ, ਆਪਣੇ ਸੱਤ ਪਏ ਨੇ ਸਬਸਕ੍ਰਾਈਬ, 100 ਹੋਣ ਫਟਾਫਟ ਕਰ ਦਿਓ, 1K ਤੱਕ ਜਲਦੀ ਪਹੁੰਚਾ ਦਿਓ। ਲਾਈਕ, ਸਬਸਕ੍ਰਾਈਬ, ਸ਼ੇਅਰ ਸਭ ਕੁਝ ਕਰ ਦਿਓ। Thank you so much, bye bye, bye bye, bye bye.